ਜਹਾਜ਼ ਨੂੰ ਉਤਾਰਨ ਦੇ ਲਈ ਅੰਮ੍ਰਿਤਸਰ ਨੂੰ ਚੁਣਿਆ ਜਾਣਾ, ਹੋਰ ਵੀ ਬਹੁਤ ਥਾਵਾਂ ਤੇ ਜਹਾਜ਼ ਉਤਰ ਸਕਦਾ ਸੀਗਾ।
ਜੀ। ਬਿਲਕੁਲ, ਬਿਲਕੁਲ।
ਔਰ ਮਿਲਟਰੀ ਦੇ ਜਹਾਜ਼ ਦੇ ਵਿੱਚ ਟਰੰਪ ਹਕੂਮਤ ਦੇ ਵੱਲੋਂ ਭੇਜਿਆ ਜਾਣਾ, ਬੇੜੀਆਂ ਲੱਗੀਆਂ ਹੋਈਆਂ ਸੀ ਉਹਨਾਂ ਦੇ, ਔਰ ਇਹ ਦੱਸਿਆ ਜਾ ਰਿਹਾ ਕਿ ਪੈਰ ਵੀ ਬੰਨੇ ਹੋਏ ਸੀ।
ਜੀ, ਦੇਖ ਲਓ।
ਬਾਅਦ ਦੇ ਵਿੱਚ ਨੌਜਵਾਨ ਜਦੋਂ ਬੈਠੇ ਨੇ ਆਪਣੇ ਇੱਥੇ ਧਾਲੀਵਾਲ ਸਾਹਿਬ ਮੰਤਰੀ ਦੇ ਕੋਲ, ਤਾਂ ਉਹਨਾਂ ਦੇ ਤਸਮੇ ਵੀ ਕੱਢੇ ਹੋਏ ਨੇ।
ਜੀ, ਜੀ, ਜੀ।
ਕੈਨੇਡਾ ਦੇ ਵਿੱਚ ਤਾਂ ਹੁਣ ਚੋਣਾਂ ਹੈਗੀਆਂ ਨੇ, ਇਹ ਚੀਜ਼ ਮੰਨੀ ਜਾ ਰਹੀ ਹੈ ਕਿ ਕੈਨੇਡਾ ਵੀ ਇਹ ਚੀਜ਼ ਕਰ ਸਕਦਾ। ਤੇ ਉਹ ਕਹਿੰਦੇ ਕਿ ਇੱਥੇ ਇੰਨੀ ਸਖਤੀ ਹੋਈ ਪਈ ਹੈ ਕਿ ਦੁਕਾਨਾਂ ਤੇ ਜਾ ਜਾ ਕੇ ਪੁੱਛਿਆ ਜਾ ਰਿਹਾ, ਸ਼ੋਰੂਮਾਂ ਤੇ ਜਾ ਜਾ ਕੇ ਪੁੱਛਿਆ ਜਾ ਰਿਹਾ ਕਿ ਤੁਹਾਡੇ ਕੋਲ ਕੋਈ ਇਲੀਗਲ ਇਮੀਗ੍ਰੈਂਟ ਤਾਂ ਨਹੀਂ ਕੰਮ ਕਰ ਰਿਹਾ, ਉਹਦੇ ਕਾਗਜ਼ ਪੱਤਰ ਤੋਂ ਬਗੈਰ ਤਾਂ ਨਹੀਂ ਇੱਥੇ ਰਹਿ ਰਿਹਾ।
ਹੂੰ।
ਇਹ ਮਾਲਵਾਹਕ ਜਿਹੜਾ ਜਹਾਜ਼ ਹੈ ਮਿਲਟਰੀ ਦਾ, ਯੂ ਐਸ ਮਿਲਟਰੀ ਦੇ ਜਹਾਜ਼ ਦੇ ਵਿੱਚ ਸੀ ਸੈਵਨਟੀਨ ਹੈ ਮੇਰੇ ਖਿਆਲ ਜਿਹਦੇ ਵਿੱਚ ਲੈ ਕੇ ਆਏ ਨੇ।
ਬਿਲਕੁਲ, ਜੀ। ਜੀ।
ਔਰ ਤੁਸੀਂ ਦੇਖੋ ਕਿ ਉਹਨਾਂ ਦੇ ਪੈਰ ਵੀ ਬੰਨੇ ਹੋਏ ਨੇ ਚੇਨ ਦੇ ਨਾਲ, ਹੱਥ ਵੀ ਬੰਨੇ ਹੋਏ ਨੇ, ਔਰ ਉਹਨਾਂ ਦੇ ਮੂੰਹ ਦੇ ਉੱਤੇ ਮਾਸਕ ਵਗੈਰਾ ਪਾਇਆ ਹੋਇਆ।
ਹੂੰ। ਗਗਨ ਬੇਦੀ ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ। ਗਗਨ ਜੀ, ਕਿਵੇਂ ਦੇਖਦੇ ਹੋ, ਕਾਫੀ ਜ਼ਿਆਦਾ ਲੋਕ ਤਸਵੀਰਾਂ ਦੇਖ ਰਹੇ ਨੇ, ਕੋਈ ਪਰਿਵਾਰ ਰੋ ਰਿਹਾ, ਕੋਈ ਪੰਤਾਲੀ ਲੱਖ, ਕੋਈ ਪੰਜਾਹ ਲੱਖ, ਕੋਈ ਸੱਠ ਲੱਖ।
ਹੂੰ
ਕੀ ਲੱਗਦਾ ਇਸ ਨਾਲ ਕੀ ਹੋਗਾ, ਰੁਝਾਨ ਵਧੇਗਾ, ਘਟੇਗਾ ਨੌਜਵਾਨਾਂ ਦੇ ਵਿੱਚ ਅਜਿਹੇ ਰਸਤੇ ਵਿਦੇਸ਼ਾਂ ਜਾਣ ਦਾ, ਕੀ ਕਹਿਣਾ?
ਆ ਸੁੱਖ ਹੈ ਬਿਲਕੁਲ, ਜਿਹੜਾ ਕੱਲ ਇੱਕ ਸੌ ਪੰਜ ਆਪਣੇ ਭਾਰਤੀ ਆਏ ਨੇ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਲਏ ਨੇ, ਤਾਂ ਇਹਦਾ ਬਹੁਤ ਵੱਡਾ ਦੁਖਾਂਤ ਹੈ।
ਜੀ।
ਚਲੋ ਜਾਣ ਦਾ ਤਰੀਕੇ ਤੇ ਵੀ ਬਹੁਤ ਵੱਡੇ ਸਵਾਲ ਨੇ ਕਿ ਇੱਥੋਂ ਗਏ ਨੇ, ਹੈ ਨਾ, ਕਿਸੇ ਨੇ ਸੱਦਾ ਨਹੀਂ ਦਿੱਤਾ ਸੀ, ਉਹ ਇੱਥੋਂ ਗਏ।
ਜੀ। ਬਿਲਕੁਲ।
ਪਰ ਵੱਡਾ ਸਵਾਲ ਇਹ ਹੈ ਕਿ ਇੱਕ ਤਾਂ ਉਹਨਾਂ ਦੀ ਆਰਥਿਕਤਾ ਨੂੰ ਬਹੁਤ ਵੱਡੀ ਸੱਟ ਲੱਗੀ।
ਬਿਲਕੁਲ।
ਸਭ ਤੋਂ ਵੱਡੀ ਜਿਹੜੀ ਗੱਲ ਇੱਥੇ ਵਾਚਣ ਵਾਲੀ ਹੈ, ਪੰਜਾਬ ਦੇ ਬੰਦਿਆਂ ਤੋਂ ਜ਼ਿਆਦਾ ਗਿਣਤੀ ਗੁਜਰਾਤ ਦੀ ਵੀ ਹੈ, ਹਰਿਆਣੇ ਦੀ ਵੀ ਹੈ, ਹੋਰ ਵੀ ਵੱਖ-ਵੱਖ ਥਾਵਾਂ ਤੇ ਨੇ।
ਜੀ।
ਪਰ ਤੁਸੀਂ ਦੇਖੋ ਕਿ ਜਹਾਜ਼ ਨੂੰ ਉਤਾਰਨ ਦੇ ਲਈ ਅੰਮ੍ਰਿਤਸਰ ਨੂੰ ਚੁਣਿਆ ਜਾਣਾ, ਹੋਰ ਵੀ ਬਹੁਤ ਥਾਵਾਂ ਤੇ ਜਹਾਜ਼ ਉਤਰ ਸਕਦਾ ਸੀਗਾ।
ਜੀ। ਬਿਲਕੁਲ, ਬਿਲਕੁਲ।
ਤੇ ਔਰ ਮਿਲਟਰੀ ਦੇ ਜਹਾਜ਼ ਦੇ ਵਿੱਚ ਟਰੰਪ ਹਕੂਮਤ ਦੇ ਵੱਲੋਂ ਭੇਜਿਆ ਜਾਣਾ, ਬੇੜੀਆਂ ਲੱਗੀਆਂ ਹੋਈਆਂ ਸੀ ਉਹਨਾਂ ਦੇ, ਔਰ ਇਹ ਦੱਸਿਆ ਜਾ ਰਿਹਾ ਕਿ ਪੈਰ ਵੀ ਬੰਨੇ ਹੋਏ ਸੀ।
ਜੀ, ਦੇਖ ਲਓ।
ਔਰ ਜੇ ਤੁਸੀਂ ਦੇਖੋ ਬਾਅਦ ਦੇ ਵਿੱਚ ਨੌਜਵਾਨ ਜਦੋਂ ਬੈਠੇ ਨੇ ਆਪਣੇ ਇੱਥੇ ਧਾਲੀਵਾਲ ਸਾਹਿਬ ਮੰਤਰੀ ਦੇ ਕੋਲ, ਤਾਂ ਉਹਨਾਂ ਦੇ ਤਸਮੇ ਵੀ ਕੱਢੇ ਹੋਏ ਨੇ ਬੂਟਾਂ ਦੇ।
ਜੀ, ਜੀ, ਜੀ। ਓਹੋ, ਬਿਲਕੁਲ।
ਚਲੋ ਉਹਨਾਂ ਦਾ ਜੋ ਵੀ ਪ੍ਰੋਟੋਕਾਲ ਹੋਊਗਾ, ਤਾਂ ਉਹਨਾਂ ਵੱਲੋਂ ਸੰਕੇਤ ਸਿੱਧੇ ਤੌਰ ਤੇ ਤਲਖੀ ਵਾਲਾ ਦਿੱਤਾ ਗਿਆ ਕਿ ਅਜੇ ਹੋਰ ਵੀ ਕਾਰਵਾਈਆਂ ਹੋਣਗੀਆਂ। ਸਤਾਰਾਂ ਸੌ ਦੇ ਕਰੀਬ ਅਜੇ ਡਿਟੇਨ ਕੀਤੇ ਹੋਏ ਨੇ। ਔਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਕੈਨੇਡਾ, ਕਿਉਂਕਿ ਵੋਟਾਂ ਦਾ ਜਦੋਂ ਦੌਰ ਹੁੰਦਾ ਤਾਂ ਕੈਨੇਡਾ ਦੇ ਵਿੱਚ ਤਾਂ ਹੁਣ ਚੋਣਾਂ ਹੈਗੀਆਂ ਨੇ, ਇਹ ਚੀਜ਼ ਮੰਨੀ ਜਾ ਰਹੀ ਹੈ ਕਿ ਕੈਨੇਡਾ ਵੀ ਇਹ ਚੀਜ਼ ਕਰ ਸਕਦਾ।
ਜੀ।
ਪਰ ਫਿਲਹਾਲ ਦੇ ਤੌਰ ਤੇ ਅਮਰੀਕਾ ਵੱਲੋਂ ਜੋ ਇਹ ਚੀਜ਼ ਕੀਤੀ ਗਈ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਕਾਰਵਾਈ ਹੈ ਜੇ ਸਰਕਾਰਾਂ ਇਸ ਨੂੰ ਕਾਰਵਾਈ ਮੰਨਣ।
ਬਿਲਕੁਲ।
ਮੈਨੂੰ ਲੱਗਦਾ ਕਿ ਮੋਦੀ ਸਰਕਾਰ ਨੂੰ ਇਸ ਪਾਸੇ ਜ਼ਰੂਰ ਜਿਹੜਾ ਹਸਤਕਸ਼ੇਪ ਕਰਨਾ ਚਾਹੀਦਾ, ਗੱਲਬਾਤ ਜ਼ਰੂਰ ਗੱਲਬਾਤ ਦਾ ਇੱਕ ਦੌਰ ਚਲਾਉਣਾ ਚਾਹੀਦਾ। ਹਾਲਾਂਕਿ ਵਿਦੇਸ਼ ਮੰਤਰੀ ਹੋਰਾਂ ਦੇ ਵੱਲੋਂ ਗੱਲ ਕਹੀ ਗਈ ਹੈ, ਬਿਆਨ ਦਿੱਤਾ ਗਿਆ, ਪਰ ਜਿਹੜੇ ਨੌਜਵਾਨ ਇੱਥੇ ਹੁਣ ਆ ਗਏ, ਵਾਪਸ ਆ ਗਏ, ਜਿਹੜੇ ਸਭ ਕੁਝ ਲੁੱਟ-ਪੁੱਟ ਕੇ ਆ ਗਏ। ਮੋਹਾਲੀ ਦਾ ਇੱਕ ਪਿੰਡ ਹੈ, ਮੇਰੇ ਦਿਮਾਗ 'ਚੋਂ ਪਿੰਡ ਦਾ ਨਾਮ ਵਿਸਰ ਗਿਆ, ਉਹਨਾਂ ਦਾ ਮੁੰਡਾ ਛੇ ਤੋਂ ਸੱਤ ਮਹੀਨੇ ਲਾ ਕੇ ਬ੍ਰਾਜ਼ੀਲ ਦੇ ਵਿੱਚੋਂ ਹੁੰਦਾ ਹੋਇਆ, ਐਕਵਾਡੋਰ ਦੇ ਵਿੱਚੋਂ ਹੁੰਦਾ ਹੋਇਆ, ਪੰਦਰਾਂ ਦਿਨ ਪਹਿਲਾਂ ਅਮਰੀਕਾ ਪਹੁੰਚਦਾ ਤੇ ਉਹਨੂੰ ਵਾਪਸ ਬਰੰਗ ਜਿਹੜਾ ਤੋਰ ਦਿੱਤਾ ਜਾਂਦਾ।
ਜੀ, ਜੀ। ਬਿਲਕੁਲ ਬਿਲਕੁਲ ਜੀ। ਭੇਜ ਦਿੱਤਾ ਜਾਂਦਾ।
ਤਾਂ ਘਰਦਿਆਂ ਦੇ ਮੁੜ ਵਸੇਬੇ ਦਾ ਜ਼ਰੂਰ ਸੋਚਣਾ ਚਾਹੀਦਾ ਔਰ ਉਹਨਾਂ ਏਜੰਟਾਂ ਦੀ ਵੀ ਭਾਲ ਕਰਨੀ ਚਾਹੀਦੀ ਹੈ ਜਿਨ੍ਹਾਂ ਦੇ ਥਰੂ ਇਹ ਗਏ ਨੇ, ਕਿ ਮਾੜਾ ਮੋਟਾ ਉਹਨਾਂ ਦਾ ਕੁਝ ਪੈਸੇ ਦੀ ਵਾਪਸੀ ਹੋ ਜਾਏ। ਪਰ ਇੱਕ ਚੀਜ਼ ਸਾਫ਼ ਹੈ ਕਿ ਟਰੰਪ ਸਰਕਾਰ ਦੇ ਵੱਲੋਂ ਸਖਤੀ ਇਸ ਵੇਲੇ ਪੂਰੀ ਕੀਤੀ ਗਈ ਹੈ। ਮੇਰੀ ਸਾਡੇ ਆਫਿਸ ਦੇ ਵਿੱਚ ਹੀ ਨੇ ਰਾਜ ਦੇਸ ਰਾਜ ਦੇ ਕੈਮਰਾਮੈਨ ਨੇ, ਉਹਨਾਂ ਨਾਲ ਗੱਲ ਹੋ ਰਹੀ ਸੀ।
ਜੀ। ਜੀ।
ਉਹ ਕਹਿੰਦੇ ਸਾਡੇ ਕਿਸੇ ਰਿਸ਼ਤੇਦਾਰ ਦੇ ਨਾਲ ਮੇਰੀ ਗੱਲ ਹੁੰਦੀ ਸੀ, ਮੈਂ ਅਫਸੋਸ ਕਰਦਾ ਸੀ। ਉਹ ਕਹਿੰਦੇ ਕਿ ਇੱਥੇ ਇੰਨੀ ਸਖਤੀ ਹੋਈ ਪਈ ਹੈ ਕਿ ਦੁਕਾਨਾਂ ਤੇ ਜਾ ਜਾ ਕੇ ਪੁੱਛਿਆ ਜਾ ਰਿਹਾ, ਸ਼ੋਰੂਮਾਂ ਤੇ ਜਾ ਜਾ ਕੇ ਪੁੱਛਿਆ ਜਾ ਰਿਹਾ ਕਿ ਤੁਹਾਡੇ ਕੋਲ ਕੋਈ ਇਲੀਗਲ ਇਮੀਗ੍ਰੈਂਟ ਤਾਂ ਨਹੀਂ ਕੰਮ ਕਰ ਰਿਹਾ, ਉਹਦੇ ਕਾਗਜ਼ ਪੱਤਰ ਤੋਂ ਬਗੈਰ ਤਾਂ ਨਹੀਂ ਇੱਥੇ ਰਹਿ ਰਿਹਾ।
ਹੂੰ।
ਕਿਉਂਕਿ ਕਾਗਜ਼ਾਂ ਦੀਆਂ ਵੀ ਸੁੱਖੇ ਬਹੁਤ ਕਿਸਮਾਂ ਨੇ।
ਬਿਲਕੁਲ।
ਗ੍ਰੀਨ ਕਾਰਡ ਤਾਂ ਆਪਾਂ ਸਿਖਰਲੀ ਗੱਲ ਕਰ ਦਿੰਦੇ ਆ, ਉਸ ਤੋਂ ਪਹਿਲਾਂ ਵੀ ਬਹੁਤ ਚੀਜ਼ਾਂ ਨੇ। ਪ੍ਰੋਸੈਸ ਦੇ ਵਿੱਚ ਕਿੱਥੇ ਕੁ ਤੱਕ ਪਹੁੰਚੇ ਨੇ ਅਜੇ। ਤੁਸੀਂ ਦੇਖੋ ਕਿ ਅੱਜ ਇੱਕ ਸਟੋਰੀ ਹੋਰ ਆਈ ਹੈ, ਇੱਕ ਮਾਂ ਤੇ ਉਹਦੇ ਪੁੱਤ ਨੂੰ ਜਿਹੜਾ ਵਾਪਸ ਭੇਜਿਆ ਗਿਆ। ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ, ਸਾਨੂੰ ਤਾਂ ਧੋਖੇ ਨਾਲ ਜਹਾਜ਼ 'ਚ ਬਿਠਾ ਦਿੱਤਾ ਗਿਆ।
ਹੂੰ।
ਤਾਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨੇ, ਪਰ ਇਹ ਆਪਣੇ ਆਪ ਦੇ ਵਿੱਚ ਹੈ ਬਹੁਤ ਡਿਸਟਰਬਿੰਗ ਹੈ। ਔਰ ਸਵਾਲ ਇਹ ਵੀ ਹੈ ਕਿ ਨੌਜਵਾਨ ਇੱਥੋਂ ਰੋਜ਼ਗਾਰ ਦੀ ਭਾਲ ਦੇ ਵਿੱਚ ਵਿਦੇਸ਼ਾਂ ਵੱਲ ਪ੍ਰਵਾਸ ਕਰਦੇ ਨੇ, ਜੇ ਮੌਕੇ ਇੱਥੇ ਵਧੀਆ ਮਿਲ ਜਾਣ ਤਾਂ ਇੰਨਾ ਜ਼ਿਆਦਾ ਸੰਤਾਪ ਨਾ ਭੁਗਤਣਾ ਪਵੇ।
ਬਿਲਕੁਲ ਗਗਨ, ਹਰ ਤਰਫ, ਹਰ ਗਲਿਆਰੇ ਦੇ ਵਿੱਚ, ਸਿਆਸੀ ਗਲਿਆਰਿਆਂ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦੀ ਵਿਰੋਧਤਾ ਹੋ ਰਹੀ ਹੈ। ਇਸ ਤਸਵੀਰ ਜੋ ਦਿਖਾਈ ਗਈ ਹੈ, ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ ਵੀ ਨਹੀਂ, ਇੱਦਾਂ ਕ੍ਰਿਮੀਨਲ ਟਾਈਪ ਲੋਕਾਂ ਵਾਂਗ ਨਹੀਂ ਇਹਨਾਂ ਨੂੰ ਇੱਥੇ ਲੈ ਕੇ ਆਉਣਾ ਸੀ।
ਹੂੰ
ਪਰ ਗਗਨ, ਕੀ ਇਹ ਮੰਨ ਲਿਆ ਜਾਵੇ ਇਹ ਤਸਵੀਰ ਵਾਕਈ ਪੇਸ਼ ਕੀਤੀ ਗਈ ਹੈ, ਦਿਖਾਈ ਗਈ ਆ ਇੰਡੀਆ ਦੇ ਲੋਕਾਂ ਨੂੰ ਡਰਾਉਣ ਲਈ ਜਾਂ ਪੰਜਾਬੀਆਂ ਨੂੰ ਡਰਾਉਣ ਦੇ ਲਈ? ਕਿਉਂਕਿ ਆਪਾਂ ਮੰਨ ਨਹੀਂ ਰਹੇ, ਆਪਾਂ ਕਹਿ ਰਹੇ ਉਹਨਾਂ ਨੇ ਭੇਜਿਆ। ਹੋ ਸਕਦਾ ਉਹ ਇਹ ਤਸਵੀਰ ਦਿਖਾਉਣਾ ਚਾਹੁੰਦੇ ਹੋਣ ਕਿ ਸ਼ਾਇਦ ਜਿਹੜੇ ਮਨੁੱਖੀ ਤਸਕਰੀ ਆ ਜਾਂ ਫਿਰ ਗੈਰ ਕਾਨੂੰਨੀ ਤਰੀਕੇ ਨਾਲ ਇੱਦਾਂ ਦੇਸ਼ ਦੇ ਵਿੱਚ ਐਂਟਰ ਕਰਨਾ ਵੀ ਉਹ 'ਤੇ ਪਾਬੰਦੀ ਲਾਉਣ ਲਈ ਇੱਕ ਕਹਿ ਸਕਦੇ ਹਾਂ ਕਿ ਦਿਖਾਵਾ ਡਰਾਉਣ ਦਾ ਲੱਗਦਾ ਕਿ ਇਹ ਹੈ।
ਹੂੰ ਬਿਲਕੁਲ ਸੁਖੇ, ਇਹ ਇਹ ਦੇਖੋ, ਇਹ ਚੀਜ਼ ਤਾਂ ਦਿਖਾਵਾ ਤਾਂ ਉਹਨਾਂ ਨੇ ਕੀਤਾ ਹੀ ਆ। ਦਿਖਾਵੇ ਦੀ ਜਗ੍ਹਾ ਜੇ ਇਹਨੂੰ ਕਹੀਏ ਕਿ ਉਹਨਾਂ ਨੇ ਇੱਕ ਮਿਸਾਲ ਤਾਂ ਦਿਖਾਈ ਹੈ, ਕਿਉਂਕਿ ਲਿਆਉਣ ਨੂੰ ਜਿਹੜੇ ਸਾਰੇ ਨੌਜਵਾਨ ਨੇ ਜਾਂ ਜਿੰਨੇ ਵੀ ਲੋਕ ਇੱਥੇ ਆਏ ਨੇ, ਕਮਰਸ਼ੀਅਲ ਜਹਾਜ਼ ਦੇ ਵਿੱਚ ਸੀਟਾਂ ਤੇ ਬਿਠਾ ਕੇ ਵੀ ਲਿਆਏ ਜਾ ਸਕਦੇ ਸੀ।
ਹਾਂ। ਹੂੰ। ਬਿਲਕੁਲ ਬਿਲਕੁਲ।
ਇਹ ਮਾਲਵਾਹਕ ਜਿਹੜਾ ਜਹਾਜ਼ ਹੈ ਮਿਲਟਰੀ ਦਾ, ਯੂ ਐਸ ਮਿਲਟਰੀ ਦੇ ਜਹਾਜ਼ ਦੇ ਵਿੱਚ ਸੀ ਸੈਵਨਟੀਨ ਹੈ ਮੇਰੇ ਖਿਆਲ, ਜਿਹਦੇ ਵਿੱਚ ਲੈ ਕੇ ਆਏ ਨੇ।
ਬਿਲਕੁਲ ਜੀ। ਜੀ।
ਔਰ ਤੁਸੀਂ ਦੇਖੋ ਕਿ ਉਹਨਾਂ ਦੇ ਪੈਰ ਵੀ ਬੰਨੇ ਹੋਏ ਨੇ ਚੇਨ ਦੇ ਨਾਲ, ਹੱਥ ਵੀ ਬੰਨੇ ਹੋਏ ਨੇ ਔਰ ਉਹਨਾਂ ਦੇ ਮੂੰਹ ਦੇ ਉੱਤੇ ਮਾਸਕ ਵਗੈਰਾ ਪਾਇਆ ਹੋਇਆ।
ਹੂੰ।
ਤਾਂ ਉਹਨਾਂ ਨੇ ਇਸ ਤਰੀਕੇ ਲੈ ਕੇ ਆਂਦਾ ਗਿਆ। ਇਹ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ ਦਿਖਾਇਆ ਵਾ ਕਿ ਅਸੀਂ ਇਸ ਹੱਦ ਤੱਕ ਸਖਤੀ ਕਰ ਸਕਦੇ ਹਾਂ, ਜੇ ਲੋੜ ਪੈਂਦੀ ਹੈ ਇਸ ਤੋਂ ਵੱਧ ਵੀ ਸਖਤੀ ਹੋ ਸਕਦੀ ਹੈ, ਕਿਉਂਕਿ ਟਰੰਪ ਸਰਕਾਰ ਇਸ ਵਾਰ ਪੂਰੀ ਸਖਤੀ ਦੇ ਮੂਡ ਦੇ ਵਿੱਚ ਹੈ। ਕਿਉਂਕਿ ਟਰੰਪ ਵੱਲੋਂ ਸ਼ੁਰੂਆਤੀ ਦੌਰ ਦੇ ਵਿੱਚ ਹੀ ਕਿਹਾ ਗਿਆ ਸੀ, ਆਪਣੀ ਚੋਣ ਕੰਪੇਨ ਦੇ ਵਿੱਚ ਹੀ ਗੱਲ ਕਹੀ ਗਈ ਸੀ ਕਿ ਕਿ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਇੱਥੇ ਪਹੁੰਚੇ ਹੋਏ ਨੇ ਉਹਨਾਂ ਦੇ ਖਿਲਾਫ ਅਸੀਂ ਸਖਤੀ ਦੇ ਨਾਲ ਨਜਿੱਠਾਂਗੇ।
ਜੀ ਜੀ ਜੀ। ਬਿਲਕੁਲ ਬਿਲਕੁਲ।
ਉਹ ਸਿਰਫ ਭਾਰਤੀ ਜਿਹੜੇ ਪੇਪਰਲੈਸ ਲੋਕ ਉੱਥੇ ਰਹਿ ਰਹੇ ਨੇ ਉਹਨਾਂ ਲਈ ਨਹੀਂ ਹੈਗਾ, ਹੋਰ ਵੀ ਬਹੁਤ ਜਿਹੜੇ ਆਲੇ ਦੁਆਲੇ ਵਾਲੇ ਲੋਕ ਰਹਿ ਰਹੇ ਨੇ। ਤੁਸੀਂ ਦੇਖੋ ਕਿ ਕੈਨੇਡਾ ਦੇ ਉੱਤੇ ਤਾਂ ਟੈਰਿਫ ਲਾਉਣ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ, ਚਲੇ ਚਾਹੇ ਉਹ ਅਜੇ ਸਿਰੇ ਨਹੀਂ ਚੀਜ਼ਾਂ ਚੜੀਆਂ, ਜਾਂ ਇੱਥੋਂ ਤੱਕ ਕਿਹਾ ਗਿਆ ਕਿ ਅਸੀਂ ਤਾਂ ਦੇਸ਼ ਤੇ ਕਬਜ਼ਾ ਹੀ ਕਰ ਲੈਣਾ, ਅਸੀਂ ਇਹਨੂੰ ਆਪਣੀ ਸਟੇਟ ਦੇ ਤੌਰ ਤੇ ਦੇਖਣਾ, ਜਾਂ ਪਨਾਮਾ ਨਹਿਰ ਵਾਲੀ ਗੱਲ ਕਹਿ ਦਿੱਤੀ ਗਈ।
ਜੀ ਬਿਲਕੁਲ। ਜੀ
ਇੱਕ ਹੋਰ ਮੈਂ ਇੱਥੇ ਸੁੱਖੇ ਐਡ ਕਰਾਂ ਗੱਲ, ਜਿਹੜਾ ਡੋਨਾਲਡ ਟਰੰਪ ਨੇ ਉਹ ਕਾਫੀ ਜ਼ਿਆਦਾ ਇਨਫਲੂਐਂਸ ਦੇ ਵਿੱਚ ਨੇ ਐਲੋਨ ਮਸਕ ਦੇ।
ਜੀ ਜੀ
ਐਲੋਨ ਮਸਕ ਦੁਨੀਆ ਜਾਣਦੀ ਹੈ ਕਿ ਸਭ ਤੋਂ ਵੱਡਾ ਦੁਨੀਆ ਦਾ ਅਮੀਰ ਇਨਸਾਨ, ਬਹੁਤ ਵੱਡਾ ਕਾਰੋਬਾਰੀ। ਇੱਕ ਯੂ ਐਸ ਏਡ ਨਾਮ ਦੀ ਸੰਸਥਾ ਚੱਲਦੀ ਹੈ ਯੂ ਐਸ ਏ ਦੇ ਵਿੱਚ, ਜਿਹੜੀ ਵੱਖ-ਵੱਖ ਦੇਸ਼ਾਂ ਦੇ ਵਿੱਚ ਕੰਮ ਕਰਦੀ ਹੈ।
ਬਿਲਕੁਲ।
ਜਦੋਂ ਕੋਈ ਉੱਥੇ ਦਿੱਕਤ ਪਰੇਸ਼ਾਨੀ ਆਉਂਦੀ ਹੈ ਜਾਂ ਕੁਦਰਤੀ ਆਫਤ ਆ ਜਾਂਦੀ ਹੈ, ਤਾਂ ਕਿਹਾ ਜਾ ਰਿਹਾ ਕਿ ਐਲੋਨ ਮਸਕ ਨੇ ਉੱਥੇ ਜਾ ਕੇ ਡਾਟਾ ਮੰਗਿਆ, ਵੇਰਵਾ ਮੰਗਿਆ ਕਿ ਪਿਛਲੇ ਸਮੇਂ ਦੇ ਵਿੱਚ ਤੁਸੀਂ ਪੈਸੇ ਕਿੱਥੇ-ਕਿੱਥੇ ਖਰਚੇ ਨੇ।
ਹੂੰ
ਉਹ ਕਹਿੰਦੇ ਕਿ ਜੀ ਇਹ ਸਰਕਾਰ ਦਾ ਅਦਾਰਾ ਹੈ, ਅਸੀਂ ਨਹੀਂ ਦੱਸ ਸਕਦੇ।
ਜੀ
ਤਾਂ ਐਲੋਨ ਮਸਕ ਦੇ ਵੱਲੋਂ ਜਦੋਂ ਟਰੰਪ ਹਕੂਮਤ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਡੋਨਾਲਡ ਟਰੰਪ ਨੇ ਉਹ ਸਾਰੇ EMPLOYEE ਛੁੱਟੀ ਤੇ ਭੇਜ ਦਿੱਤੇ ਔਰ ਹੁਣ ਉਹਦੀਆਂ ਸੇਵਾਵਾਂ ਤੇ ਵੀ ਰੋਕ ਲਗਾਈ ਗਈ ਹੈ। ਤਾਂ ਇੱਥੋਂ ਤੱਕ ਇਨਫਲੂਐਂਸ ਹੈ। ਹੁਣ ਇਹ ਇਹ ਚੀਜ਼ ਦੇਖਣੀ ਹੋਵੇਗੀ ਕਿ ਜਦੋਂ ਕੋਈ ਬਹੁਤ ਵੱਡਾ ਕਾਰੋਬਾਰੀ ਕਿਸੇ ਰਾਜਨੀਤਿਕ ਆਗੂ ਦੇ ਨਾਲ ਹੱਥ ਮਿਲਾ ਲੈਂਦਾ, ਬਹੁਤ ਦੇਸ਼ਾਂ ਦੀਆਂ ਐਗਜ਼ਾਮਪਲਾਂ ਨੇ, ਇੱਥੇ ਮੈਂ ਨਾਂ ਲੈ ਕੇ ਨਹੀਂ ਗੱਲ ਕਰਦਾ, ਤਾਂ ਤੁਸੀਂ ਦੇਖੋ ਕਿ ਉਹਦੇ ਜਿਹੜੇ ਸਿੱਟੇ ਨੇ ਉਹ ਕੋਈ ਬਹੁਤ ਸੁਖਾਵੇਂ ਨਹੀਂ ਰਹੇ।
ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ। ਗਗਨ, ਇੱਕ ਹੁਣ ਵੱਡੀ ਗੱਲ ਆ, ਦੇਖੋ ਲੋਕ ਡਰੇ ਹੋਏ ਨੇ, ਹਾਲਾਂਕਿ ਜਿਹੜੇ ਇੱਧਰ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੇ ਵਿਚਾਰਿਆਂ ਨੇ ਕਰਜ਼ੇ ਚੁੱਕ ਚੁੱਕ ਕੇ ਵਿਦੇਸ਼ਾਂ ਨੂੰ ਭੇਜੇ ਆ, ਜਾਂ ਫਿਰ ਉੱਧਰ ਜਾ ਕੇ ਪੇਪਰ ਲਾ ਕੇ ਚਲੋ ਅਗਲੇ ਨੂੰ ਉਮੀਦ ਹੁੰਦੀ ਹੈ ਵੀ ਹਾਂ ਸਾਨੂੰ ਪਰਮਿਸ਼ਨ ਮਿਲ ਜਾਏਗੀ, ਉਹ ਲੋਕ ਡਰੇ ਹੋਏ ਸਹਿਮੇ ਹੋਏ ਨੇ। ਸਿਰਫ ਅਮਰੀਕਾ ਦੀ ਗੱਲ ਨਾ ਕਰੀਏ, ਕੈਨੇਡਾ ਦੇ ਵਿੱਚ ਵਾਸ ਕੀਤੇ ਹੋਏ ਜਿਹੜੇ ਲੋਕ ਨੇ ਉਹ ਵੀ ਡਰ ਰਹੇ ਨੇ। ਕੀ ਲੱਗਦਾ ਹੁਣ ਕਿ ਕੈਨੇਡਾ ਦੀ ਇਹ ਮਜਬੂਰੀ ਬਣ ਜਾਏਗੀ ਉੱਥੋਂ ਦੀ ਸਰਕਾਰ ਦੀ ਕਿ ਉਹ ਵੀ ਇੱਕ, ਕਿਉਂਕਿ ਦੇਖੋ ਲੋਕਲ ਜਿਹੜੇ ਜਿਵੇਂ ਕੈਨੇਡਾ ਦੇ ਲੋਕ ਨੇ ਕਿਤੇ ਨਾ ਕਿਤੇ ਪ੍ਰੈਸ਼ਰ ਜ਼ਰੂਰ ਪੈਂਦਾ, ਜਿਵੇਂ ਟਰੰਪ ਨੇ ਕੀਤਾ, ਆਪਣੇ ਲੋਕਾਂ ਨਾਲ ਵਾਅਦਾ ਕੀਤਾ, ਉਹ ਕਰਕੇ ਦਿਖਾਇਆ।
ਹੂੰ
ਕੀ ਲੱਗਦਾ ਤੁਹਾਨੂੰ, ਕਿਉਂਕਿ ਲਗਾਤਾਰ ਉੱਧਰਲੀ ਸਰਕਾਰ ਵੀ ਪ੍ਰੈਸ਼ਰ ਦੇ ਵਿੱਚ ਆ ਲੋਕਲ ਦੇ, ਕੀ ਲੱਗਦਾ ਕਿ ਕੈਨੇਡਾ ਨੂੰ ਵੀ ਮਜਬੂਰੀ ਤਹਿਤ ਅਜਿਹਾ ਕੋਈ ਕਦਮ ਚੁੱਕਣਾ ਪੈ ਸਕਦਾ, ਲੱਗਦਾ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਗਗਨ?
ਆਪ ਸੁੱਖੇ, ਕੈਨੇਡਾ ਤੇ ਅਮਰੀਕਾ ਦੇ ਹਾਲਾਤ ਬਹੁਤ ਅਲੱਗ-ਅਲੱਗ ਨੇ, ਕਿਉਂਕਿ ਜਿਹੜੀ ਕੈਨੇਡਾ ਦੀ ਇਹ ਕੈਨੇਡਾ ਦੀ ਸਰਕਾਰ ਹੈ ਜਾਂ ਉਹਨਾਂ ਦਾ ਕਹਿ ਲਓ ਕਿ ਰਾਜ ਸਭ ਚੱਲਦਾ, ਇੱਕ ਤਾਂ ਘਰਾਂ ਦੇ ਉੱਤੋਂ ਚੱਲਦਾ, ਘਰ ਬਹੁਤ ਮਹਿੰਗੇ ਨੇ, ਲੋਕਾਂ ਨੇ ਫਾਈਨਾਂਸ ਕਰਾਏ ਨੇ, ਕਿਸ਼ਤਾਂ ਚੱਲਦੀਆਂ, ਇੱਕ ਇਮੀਗ੍ਰੇ ਇਮੀਗ੍ਰੇਸ਼ਨ ਦੇ ਉੱਤੇ ਚੱਲਦਾ, ਕਿਉਂਕਿ ਜਿਹੜਾ ਉੱਥੇ ਦਾ ਬੱਚਾ ਕਿਸੇ ਸਕੂਲ ਦੇ ਵਿੱਚ ਲੱਗਦਾ ਤਾਂ ਉਹਦੇ ਲਈ ਫੀਸ ਬਹੁਤ ਘੱਟ ਹੈ।
ਜੀ ਬਿਲਕੁਲ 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 ਬਿਲਕੁਲ।
ਜਿਹੜਾ ਇਮੀਗ੍ਰੈਂਟ ਉੱਥੇ ਆਉਂਦਾ ਇਮੀਗ੍ਰੇਸ਼ਨ ਦੇ ਤੌਰ ਤੇ ਉਹਦੀ ਫੀਸ ਬਹੁਤ ਵੱਧ ਹੈ, ਜਿਹੜਾ ਇੰਟਰਨੈਸ਼ਨਲ ਸਟੂਡੈਂਟ ਹੈ ਜਾਂ ਫੋਰਨ ਸਟੂਡੈਂਟ ਕਹਿ ਲਓ। ਤਾਂ ਅਮਰੀਕਾ ਦੇ ਲਈ ਹਾਲਾਤ ਹੋਰ ਨੇ। ਅਮਰੀਕਾ ਜਿਹੜੇ ਇੱਥੋਂ ਡਿਪੋਰਟ ਕੀਤੇ ਨੇ ਡੰਕੀ ਲਗਾ ਕੇ ਜਾਂਦੇ ਨੇ, ਤਾਂ ਕੈਨੇਡਾ ਪਹੁੰਚਣਾ ਅਮਰੀਕਾ ਦੇ ਮੁਕਾਬਲੇ ਬਹੁਤ ਸੌਖਾ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨੇ, ਕਿਉਂਕਿ ਹਾਲ ਹੀ ਦੇ ਵਿੱਚ ਤਾਂ ਕੈਨੇਡਾ ਨੇ ਜਿਹੜਾ ਆਪਣਾ ਵਿਜ਼ਟਰ ਵੀਜ਼ਾ ਐ ਕੀਤਾ ਹੋਇਆ ਸੀ ਜਿਵੇਂ ਤੁਸੀਂ ਲੁਧਿਆਣਿਓਂ ਮਲੇਰਕੋਟਲੇ ਦੀ ਬੱਸ ਚੜ੍ਹਨੀ ਹੋਵੇ, ਇੰਨਾ ਇੰਨਾ ਜ਼ਿਆਦਾ ਵੱਡੇ ਪੱਧਰ ਤੇ ਪ੍ਰਵਾਸ ਹੋਇਆ।
ਹੂੰ ਜੀ ਬਿਲਕੁਲ ਬਿਲਕੁਲ।
ਕੈਨੇਡਾ ਇੰਨੀ ਜ਼ਿਆਦਾ ਸਖਤੀ ਮੈਨੂੰ ਲੱਗਦਾ ਨਹੀਂ ਕਰ ਸਕਦਾ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜੇ ਇੱਥੋਂ ਇਮੀਗ੍ਰੈਂਟ ਗਏ ਹੋਏ ਨੇ ਉਹਨਾਂ ਦਾ ਸਟੇਟਸ ਹੋਰ ਨੇ, ਚਾਹੇ ਉਹ ਪੋਲੀਟੀਕਲ ਅਸਾਈਲਮ ਦੇ ਤੌਰ ਤੇ ਕੋਈ ਲੋਕ ਰਹਿ ਰਹੇ ਨੇ ਜਾਂ ਸਟੂਡੈਂਟ ਤੋਂ ਬਾਅਦ ਜਿਨ੍ਹਾਂ ਨੇ ਆਪਣਾ ਵਰਕ ਵੀਜ਼ਾ ਦੇ ਵਿੱਚ ਕਨਵਰਟ ਕਰਾ ਲਿਆ, ਉਹਨਾਂ ਦੇ ਹਾਲਾਤ ਹੋਰ ਨੇ। ਅਮਰੀਕਾ ਦੇ ਵਿੱਚ ਤਾਂ ਸਿੱਧੇ ਤੌਰ ਤੇ ਤੁਸੀਂ ਕਿਸੇ ਦੇਸ਼ ਦੇ ਵਿੱਚ ਕੰਧ ਟੱਪ ਕੇ ਹੀ ਵੜ ਗਏ, ਉਹਦਾ ਤੁਹਾਡੇ ਕੋਲ ਕੀ ਕਾਗਜ਼ ਹੋਊਗਾ? ਤੁਸੀਂ ਕਿਸੇ ਦੇ ਘਰ ਕੰਧ ਟੱਪ ਕੇ ਵੜ ਗਏ, ਉਹ ਉਹ ਚੀਜ਼ਾਂ ਹੋਰ ਨੇ।
ਬਿਲਕੁਲ ਕੋਈ ਰਾਈਟ ਨਹੀਂ।
ਤਾਂ ਅਮਰੀਕਾ ਤੇ ਕੈਨੇਡਾ ਦੇ ਬਿਲਕੁਲ ਪੋਲਸ ਅਪਾਰਟ ਨੇ ਆਪਣੇ ਆਪ ਤੋਂ, ਪਰ ਇਹ ਆ ਕਿ ਥੋੜਾ ਬਹੁਤਾ ਅਸਰ ਆਉਂਦਾ ਵਾ। ਤਾਂ ਅਸਰ ਉਹਨਾਂ ਨੇ ਇਹੀ ਦਿਖਾਇਆ ਕਿ ਉਹਨਾਂ ਨੇ ਇਮੀਗ੍ਰੇਸ਼ਨ ਦੇ ਵਿੱਚ ਸਖਤੀ ਬਹੁਤ ਕੀਤੀ ਆ, ਵੀਜ਼ੇ ਬਹੁਤ ਲਿਮਟਿਡ ਕਰਤੇ ਆ, ਜਾਂ ਹੁਣ ਤੁਸੀਂ ਕਹਿ ਲਓ ਕਿ ਇਮੀਗ੍ਰੇਸ਼ਨ ਦੇ ਜਿਹੜੇ ਸ਼ਰਤਾਂ ਨੇ ਉਹ ਵੀ ਬਹੁਤ ਸਖਤ ਕਰਤੀ।
ਹੂੰ।
ਇਹੀ ਸਖਤੀ ਹੈ ਕੈਨੇਡਾ ਦੀ।
ਬਿਲਕੁਲ ਬਿਲਕੁਲ, ਕਿਉਂਕਿ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ ਵਰਕ ਪਰਮਿਟ ਵੀ ਆਸਾਨੀ ਨਾਲ ਸੀ, ਹਰ ਚੀਜ਼ ਜਿਵੇਂ ਤੁਸੀਂ ਕਿਹਾ ਵੀਜ਼ਾ ਵੀ ਆਸਾਨੀ ਨਾਲ ਸੀ, ਪਰ ਕਿਤੇ ਨਾ ਕਿਤੇ ਸਖਤੀ ਵੱਲ ਕਦਮ ਕੈਨੇਡਾ ਨੇ ਪਹਿਲਾਂ ਹੀ ਪੁੱਟਿਆ ਹੋਇਆ।
ਹੂੰ ਹੂੰ
ਉਮੀਦ ਆ ਕਿ ਹੋਰ ਵੀ ਸਖਤੀ ਜਿਹੜੀ ਹੈਗੀ ਆ ਉਹ ਕਰ ਸਕਦੇ ਆ। ਪਰ ਇੱਕ ਜੇ ਆਪਾਂ ਗਗਨ ਜਾਂਦੇ ਜਾਂਦੇ ਗੱਲ ਕਰੀਏ ਕਿ ਜਿਹੜੇ ਲੋਕ ਹੁਣ ਪੰਤਾਲੀ ਪੰਤਾਲੀ ਪਚਵੰਜਾ ਪਚਵੰਜਾ ਲੱਖ ਖਰਚ ਕੇ ਗਏ ਸੀ, ਕਰਜ਼ੇ ਦੇ ਬੋਝ ਥੱਲੇ ਦਬ ਗਏ ਆ।
ਹੂੰ ਹੂੰ
ਹਾਲੇ ਗੱਲ ਤਾਂ ਹੋਣੀ ਚਾਹੀਦੀ ਕਿ ਸਰਕਾਰਾਂ ਨੂੰ ਅਜਿਹੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਚਾਹੀਦਾ ਜਾਂ ਫਿਰ ਕਿੱਦਾਂ, ਪਰ ਉਹ ਆਰਥਿਕ ਤੌਰ ਤੇ ਪਹਿਲਾਂ ਹੀ ਜਿਹੜਾ ਹੈ ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ, ਉੱਪਰ ਦੀ ਉਹਨਾਂ ਨਾਲ ਅਜਿਹਾ ਰਵੱਈਆ, ਮੈਨੂੰ ਨਹੀਂ ਲੱਗਦਾ ਕਿ ਅਜਿਹੇ ਨੌਜਵਾਨਾਂ ਨੂੰ ਕੋਈ ਭਾਰਤ ਦੇ ਵਿੱਚ ਵੀ ਕੋਈ ਕੰਮ ਦੇ, ਕਿਉਂਕਿ ਤਸਵੀਰ ਜਿਹੜੀ ਆ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਸਾਰਿਆਂ ਨੂੰ ਪਤਾ ਬੇੜੀਆਂ ਲਾ ਕੇ ਲੈ ਕੇ ਆਂਦਾ ਜੋ ਵੀ ਆ, ਅਜਿਹੇ ਪੇਸ਼ਾ ਲੋਕਾਂ ਨੂੰ ਜਾਂ ਅਜਿਹੇ ਲੈ ਕੇ ਆਏ ਲੋਕਾਂ ਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੰਮ ਕਰਨਾ ਵੀ ਭਾਰਤ ਦੇ ਵਿੱਚ ਜਾਂ ਪੰਜਾਬ ਵਿੱਚ ਔਖਾ ਹੋ ਜਾਣਾ।
ਹੂੰ ਬਿਲਕੁਲ, ਦੇਖੋ ਜਿਹੜੇ ਹੁਣ ਉੱਥੋਂ ਦੇ ਵਾਪਸ ਆਏ ਨੇ, ਉਹਨਾਂ ਨੇ ਵੀ ਆਪਣੀ ਸਪੇਸ ਤਲਾਸ਼ ਕਰਨੀ ਆ, ਉਹਨਾਂ ਨੇ ਵੀ ਕੰਮ ਕਰਨਾ, ਰੋਜ਼ਗਾਰ ਦੇ ਮੌਕੇ ਤਾਂ ਸੀਮਿਤ ਹੀ ਨੇ, ਕੰਪੀਟੀਸ਼ਨ ਹੋਰ ਵਧੇਗਾ।
ਜੀ।
ਪਰ ਜਿਹੜੇ ਲੋਕਾਂ ਦਾ ਐਡੀ ਆਰਥਿਕਤਾ ਦੀ ਹਾਨੀ ਹੋ ਗਈ, ਉਹਨਾਂ ਦੇ ਉੱਤੇ ਬਹੁਤ ਵੱਡੇ ਪਹਾੜ ਟੁੱਟ ਗਏ ਨੇ। ਉਹਨਾਂ ਦੀ ਕੋਈ ਆਰਥਿਕ ਇਮਦਾਦ ਜਾਂ ਫਿਰ ਜਿਹੜੇ ਉਹਨਾਂ ਦੇ ਇਲਾਕਿਆਂ ਦੇ ਕੋਈ ਐਮ ਐਲ ਏ ਨੇ ਜਾਂ ਸਰਕਾਰਾਂ ਨੂੰ ਜਾਂ ਸੂਬਾ ਸਰਕਾਰਾਂ ਨੂੰ ਜਾਂ ਕਹਿ ਲਈਏ ਕਿ ਵਿਦੇਸ਼ ਮੰਤਰਾਲੇ ਨੂੰ ਕੋਈ ਜ਼ਰੂਰ ਸੋਚਣਾ ਚਾਹੀਦਾ ਕਿ ਜੇ ਕਿਸੇ ਨੇ ਆਫਰ ਦਿੱਤੀ ਬਾਹਰ ਭੇਜਣ ਦੀ, ਕੋਈ ਸਬਜ਼ ਬਾਗ ਦਿਖਾਇਆ, ਚਲੋ ਦੋਨਾਂ ਤਰ੍ਹਾਂ ਦੀ ਗਲਤੀ ਹੈ, ਜਿਹੜਾ ਜਿਹਨੇ ਪੈਸੇ ਦਿੱਤੇ, ਜਿਹਨੇ ਲਏ, ਕਿਉਂਕਿ ਕਹਿੰਦੇ ਕਿ ਜਿਹੜੀ ਬਰਾਈਬ ਦੇਣ ਵਾਲਾ ਵੀ ਤੇ ਲੈਣ ਵਾਲਾ ਦੋਨੋਂ ਹੀ ਜਿਹੜੇ ਮੰਨੇ ਜਾਂਦੇ ਨੇ, ਦੋਸ਼ੀ ਮੰਨੇ ਜਾਂਦੇ ਨੇ।
ਹੂੰ। ਜੀ। ਬਿਲਕੁਲ ਦੋਸ਼ੀ ਹੁੰਦੇ ਹਨ ਜੀ।
ਤਾਂ ਇਹ ਇਹਦੇ ਵਿੱਚ ਸਖਤੀ ਦੀ ਲੋੜ ਤਾਂ ਹੈਗੀ ਹੈ, ਪਰ ਸਭ ਤੋਂ ਵੱਡੀ ਲੋੜ ਹੈ ਕਿ ਇਮੋਸ਼ਨਲੀ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ।
ਜੀ। ਬਿਲਕੁਲ ਜੀ, ਬਿਲਕੁਲ। ਵਾਕਈ ਜਿਹੜੇ ਸਮਾਜ ਸੇਵੀ ਨੇ ਜਾਂ ਅਜਿਹੀਆਂ ਕੋਈ ਸੰਸਥਾਵਾਂ ਨੇ, ਜ਼ਰੂਰ ਤਾਂ ਪਰਿਵਾਰ ਨੂੰ ਮੋਢਾ ਦੇਣਾ, ਪਰਿਵਾਰ ਦਾ ਸਹਾਰਾ ਬਣਨਾ ਤੇ ਨੌਜਵਾਨਾਂ ਨੂੰ ਰੋਜ਼ਗਾਰ ਮੁਹੱਈਆ ਕਰਾਉਣਾ ਔਰ ਮਿਸਾਲ ਅਜਿਹੀ ਤਸਵੀਰ ਪੇਸ਼ ਕਰਨੀ ਅਮਰੀਕਾ ਨੂੰ ਵੀ, ਜਿਹੜੇ ਤੁਸੀਂ ਸਾਡੇ ਇੱਧਰ ਭੇਜੇ ਸੀ, ਅਜ ਇਸ ਤਰ੍ਹਾਂ ਭੇਜੇ ਸੀ, ਅਸੀਂ ਉਹਨਾਂ ਨੂੰ ਸਤਿਕਾਰ ਦਿੰਦੇ ਹਾਂ, ਮਾਣ ਦਿੰਦੇ ਹਾਂ ਅਤੇ ਉਹਨਾਂ ਨੂੰ ਅਸੀਂ ਰੋਜ਼ਗਾਰ ਦਿੰਦੇ ਹਾਂ। ਇੱਕ ਤਸਵੀਰ ਇੱਥੋਂ ਵੀ ਉੱਧਰ ਜ਼ਰੂਰ ਜਾਣੀ ਚਾਹੀਦੀ ਹੈ ਗਗਨ, ਇਹ ਅਜਿਹਾ ਹੋਣਾ ਚਾਹੀਦਾ। ਬਾਕੀ ਬਹੁਤ ਬਹੁਤ ਧੰਨਵਾਦ ਗੱਲ ਕਰਨ ਲਈ, ਤਾਂ ਜੋ ਇਹ ਜਿਹੜਾ ਮੁੱਦਾ ਆ ਕੁਝ ਲੋਕਾਂ ਨੂੰ ਇਸਦੀ ਹੋਰ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।
ਧੰਨਵਾਦ।